Punjab ਦੇ ਵਿੱਚ ਧਾਰਮਿਕ ਸਥਾਨਾਂ ਤੇ ਬੇਅਦਬੀਆਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਜਗਰਾਉਂ ਦੇ ਗੁਰਦੁਆਰਾ ਨਾਨਕਸਰ ਸਾਹਿਬ ਤੋਂ, ਜਿੱਥੇ ਬਾਣੀ ਪੜ੍ਹਦੇ ਪੜ੍ਹਦੇ ਇੱਕ ਪਾਠੀ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਸਿਰ ਰੱਖ ਕੇ ਹੀ ਸੋ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਹੁਣ ਸਤਿਕਾਰ ਕਮੇਟੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ ਅਤੇ ਉਕਤ ਪਾਠੀ ਸਿੰਘ ਦੇ ਖਿਲਾਫ ਜਲਦੀ ਜਲਦੀ ਕਾਰਵਾਈ ਦੀ ਗੱਲ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਾਠੀ ਸਿੰਘ ਨੇ ਮੰਜੀ ਸਾਹਿਬ ਵੱਲ ਪੈਰ ਕਰਕੇ ਸੌਣ ਦੇ ਇਲਜ਼ਾਮ ਵੀ ਲੱਗ ਰਹੇ ਨੇ। ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਜਗਰਾਉਂ ਦੇ ਗੁਰਦੁਆਰਾ ਨਾਨਕਸਰ ਦੇ ਸ਼ੀਸ਼ ਮਹਿਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਤਿਕਾਰ ਕਮੇਟੀ ਦੇ ਵੱਲੋਂ ਸਾਹਮਣੇ ਲਿਆਂਦਾ ਗਿਆ ਹੈ, ਜਿਸ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਹੁਣ ਥਾਣਾ ਸਿਟੀ ਜਗਰਾਉਂ ਵਿਖੇ ਦੇ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੁਲਿਸ ਵੱਲੋਂ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਪੁਲਿਸ ਨਾਲ ਵੀ ਦੋ ਦੋ ਹੱਥ ਕੀਤੇ ਜਾਣਗੇ। ਤੁਸੀਂ ਆਪ ਹੀ ਸੁਣੋ ਸਤਿਕਾਰ ਕਮੇਟੀ ਦੇ ਮੈਂਬਰਾਂ ਦਾ ਇਸ ਮੌਕੇ ਤੇ ਕੀ ਕੁਝ ਕਹਿਣਾ ਹੈ।
ਦੇਖੋ ਜੀ, ਸਾਨੂੰ ਕਹਿੰਦਿਆਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ। ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿੱਚ ਕੁਝ ਪਾਠੀ ਬਿਰਤੀ ਦੇ ਵਿਅਕਤੀਆਂ ਵੱਲੋਂ ਬੇਅਦਬੀ ਕੀਤੀ ਗਈ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ, ਸੌਂ ਜਾਣਾ, ਘਰਾੜੇ ਮਾਰਨੇ, ਮੰਜੀ ਸਾਹਿਬ ਵੱਲ ਨੂੰ ਲੱਤਾਂ ਕਰਨੀਆਂ, ਪੈਰ ਕਰਨੇ, ਇਹੋ ਜਿਹੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ।
ਜੀ ਜੀ ਜੀ।
ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ, ਬਾਕੀ ਸਾਰੇ ਬਲਜੀਤ ਸਿੰਘ ਹੁਣੀ, ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉਂ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ?
ਬਿਲਕੁਲ, ਉਹਦੇ ਤੱਥ ਹੈਗੇ ਆ, ਵੀਡੀਓ ਹੈਗੀਆਂ, ਫੋਟੋ ਹੈਗੀਆਂ, ਸਾਰਾ ਕੁਝ ਹੈ।
ਜੀ। ਤੇ ਫਿਰ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹਨਾਂ ਨਾਲ ਸੰਪਰਕ ਸਾਧਣਾ ਚਾਹਿਆ ਜੀ ਤੁਸੀਂ?
ਬਿਲਕੁਲ, ਇਹਨਾਂ ਨੇ ਵੀਰ ਹੁਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ। ਉਹਨਾਂ ਨੇ ਅੱਜ ਗਿਆਰਾਂ ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂਸਰ ਕੌਂਕੇ ਸਾਹਿਬ ਆਪਣਾ ਇਕੱਠ, ਪਰ ਉਹ ਉਹਦੇ ਵਿੱਚ ਆਏ ਨਹੀਂ ਹੈ।
ਜੀ ਜੀ ਬਾਬਾ ਬਾਬਾ ਜੀ
ਕਿਹੜੇ ਕਿਹੜੇ ਬਾਬੇ ਨੇ ਕੀਤੀ ਸੀ ਜੀ ਗੱਲ?
ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ ਮੁੱਖ ਪ੍ਰਬੰਧਕ ਹੈਗੇ
ਮੁੱਖ ਮੁੱਖ ਜਿਹੜਾ ਪ੍ਰਬੰਧਕ
ਸੀਸ ਮਹਿਲ ਦਾ ਜਿਹੜਾ ਮੁੱਖ
ਖੰਡ ਸੀਸ ਸੀਸ
ਸੀਸ ਮਹਿਲ।
ਪ੍ਰਬੰਧਕ ਹੈ, ਉਹ ਸਤਨਾਮ ਸਿੰਘ।
ਮਿਲ ਦੇ। ਹਾਂਜੀ
ਬਾਬਾ ਜੀ, ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਸਿਰਫ ਦਰਖਾਸਤ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਜੀ।
ਜੀ,
ਇਹਦੇ ਸੰਬੰਧ ਦੇ ਵਿੱਚ ਥੋੜ੍ਹਾ ਆਪਣੀ ਜਿਹੜੀ ਜਥੇਬੰਦੀ ਆ, ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ?
ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ। ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ, ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ, ਕਾਰਵਾਈ ਕਰਵਾਵਾਂਗੇ।
ਜੀ ਜੀ। ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਬਾਬਾ ਜੀ?
ਸਾਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ, ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਆ।
ਜੀ ਵੀ ਜੀ। ਠੀਕ ਹੈ ਜੀ। ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਤੁਸੀਂ ਥਾਣੇ ਦੇ ਵਿੱਚ?
ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ
ਕੀ ਦਿੱਤਾ ਐਸਐਚਓ ਨੇ, ਕੀ ਕਿਹਾ ਜੀ?
ਕੀ ਭਰੋਸਾ ਦਿੱਤਾ ਜੀ?
ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ, ਮੇਰੀ ਡਿਊਟੀ ਲੱਗੀ ਹੋਈ ਆ, ਫੋਰਸ ਦਾ ਇਸ਼ੂ ਹੈਗਾ, ਕਿਤੇ ਸਿਕਿਉਰਿਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ 'ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ।
ਜੀ, ਠੀਕ ਹੈ ਜੀ ਬਾਬਾ ਜੀ, ਧੰਨਵਾਦ।
ਠੀਕ।
ਫਰਦਰ ਕੋਈ ਕਾਰਵਾਈ ਜਿਵੇਂ ਪਹਿਲੀਆਂ ਹੋਈਆਂ, ਉਹਨਾਂ 'ਚ ਕੋਈ ਡਿਲੇ ਕਰ ਜਾਂਦੇ ਆ ਇਹ, ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਇੱਦਾਂ ਦੀ ਕੋਈ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ? ਬੇਅਦਬੀ ਕਰਤੀ ਆ ਨਾਨਕਸਰੀਆਂ ਨੇ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ। ਤੇ ਜੇ ਇਹ ਉਹਨਾਂ ਨੂੰ ਬਚਾਉਣਗੇ, ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ। ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ, ਕਾਰਵਾਈ ਕਰਨੀ, ਇਹ ਪੁਲਿਸ ਪ੍ਰਸ਼ਾਸਨ ਦੇ ਹੱਥ 'ਚ ਹੈ।